ਪਤਾ ਨਹੀਂ ਕੀ ਗੱਲ ਆ, ਅੱਜ ਕਾਹਲੀ ਜਿਹੀ ਪੈਣ ਡਈ ਆ। ਘਬਰਾਹਟ ਜਿਹੀ ਹੋਣ ਡਈ ਜਿੱਦਾਂ ਨਾ ਮੈਨੂੰ ਮਨ ਨੂੰ ਮਿੱਟੀ ਜਿਹੇ ਵਾਲਾ ਹੋਣ ਡਿਆ ਵਾ। ਕੀ ਗੱਲ ਹੋਣ ਡਈ ਆ?
ਹੈਲੋ ਬਹੂ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ ਦੀਦੀ?
ਬ
ਹੋਰ ਮਨਜੀਤ ਹੋਣਾ ਦਾ, ਸੁੱਖ ਦਾ?
ਹਾਂ ਹਾਂ ਠੀਕ ਠਾਕ, ਵਧੀਆ ਬਹੂ, ਤੁਸੀਂ ਆਪਣੀ ਦੱਸੋ।
ਹੋਰ ਸੁਣਾਓ, ਠੀਕ ਠਾਕ ਸਾਰੇ?
ਹਾਂ, ਠੀਕ ਠਾਕ ਆ।
ਹੋਰ ਮਨਜੀਤ ਕਦੋਂ ਦੀ ਆਈ?
ਮਨਜੀਤ ਨੂੰ ਹੋ ਗਏ ਦੋ ਕੁ ਦਿਨ ਆਈ ਨੂੰ।
ਹੋਰ ਪਰਿਵਾਰ ਠੀਕ ਸਾਰਾ?
ਹਾਂ, ਠੀਕ ਠਾਕ ਬਹੂ, ਵਧੀਆ, ਤੁਸੀਂ ਦੱਸੋ ਆਪਣਾ।
ਠੀਕ ਠਾਕ।
ਹੋਰ ਮੰਮੀ ਠੀਕ ਆ?
ਠੀਕ ਸਾਰੇ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ, ਤੁਸੀਂ ਦੱਸੋ ਆਪਣਾ। ਹੋਰ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣਾ।
ਮੈਂ ਕਦੋਂ ਆਉਣਾ ਹੁਣ?
ਲੋਹੜੀ ਦੇ ਲਾਗੇ ਜੇ ਆਵਾਂਗੇ ਹੁਣ।
ਅੱਛਾ ਅੱਛਾ, ਆਹੋ ਲੋਹੜੀ ਵੀ ਆਈ ਆ ਹੁਣ।
ਹਾਂਜੀ।
ਚੱਲ ਕੋਈ ਨਹੀਂ ਆ, ਅੱਜ ਕੰਮ ਤੇ ਨਹੀਂ ਗਏ?
ਕੰਮ ਤੇ ਚੱਲੇ ਬਸ, ਦਸਾਂ ਵੀਹਾਂ ਮਿੰਟ ਤੱਕ ਚੱਲ ਜਾਣਾ।
ਠੀਕ ਠੀਕ ਆ। ਹਾਂ।
ਕੰਮ ਅੱਜ ਘਰੇ ਹੀ ਕਰਨਾ ਉੱਥੇ ਪਰਵੀਂ।
ਠੀਕ ਠੀਕ, ਚਲੋ ਫਿਰ ਬਹੂ ਮੈਂ ਬਾਅਦ ਚ ਕਰੂੰਗੀ ਬਹੂ ਫੋਨ ਹੈਂ।
ਠੀਕ ਹੈ।
ਚੰਗਾ।
ਕਿਹਦਾ ਫੋਨ ਆਉਣ ਡਿਆ ਮੰਮੀ?
ਮਾਮੇ ਤੇਰੇ ਦਾ ਹੀ।
ਅੱਛਾ ਅੱਛਾ, ਠੀਕ ਠਾਕ ਆ?
ਹਾਂ, ਠੀਕ ਠਾਕ, ਬਹਿ ਜਾ।
ਠੀਕ, ਨਹੀਂ ਬਹਿਣਾ ਨਹੀਂ ਹੈ ਤੇ ਮੈਂ ਸੋਚਣ ਡਈ ਆ ਹੁਣ ਟਾਈਮ ਨਾਲ ਚੱਲ ਜਾਂ, ਤਿਆਰ ਤੇ ਹੋਈ ਆ। ਅੱਜ ਚਲੀ ਜਾਵਾਂ ਤੇ ਅੱਜ ਤੁਸੀਂ ਕਰ ਦੋ ਹਾਂ ਸਮਾਨ, ਮੈਂ ਕੱਪੜੇ ਕੁਪੜੇ ਪਾਉਣੀ ਆ, ਉਹਨਾਂ ਚਿਰ ਤੁਸੀਂ ਵੇਖ ਲਓ ਜਿਹੜੀ ਚੀਜ਼ ਕੋਈ ਪਾਉਣ ਵਾਲੀ ਪਾ ਦਿਓ।
ਤਿਆਰ ਪਾਤਾ ਹੋਣਾ ਸੁੱਖ ਦੇ ਸਮਾਨ ਜਿਹੜਾ ਰਾਤੀ ਬਣਾ ਕੇ ਦਿੱਤਾ ਸੀ ਖੋਆ ਖਾਵਾ, ਉਹ ਤੇ ਪਾਤਾ ਹੋਣਾ, ਪੈਕ ਕਰਤਾ ਹੋਣਾ ਉਹਨੇ, ਪੁੱਛਿਆ ਨੀ ਉਹਨੂੰ?
ਮੈਂ ਉਹਨਾਂ ਨੂੰ ਨਹੀਂ ਪੁੱਛਿਆ, ਉੱਦਾਂ ਤੁਸੀਂ ਇੱਕ ਵਾਰੀ ਆਪ ਵੇਖ ਲਿਓ ਤੇ ਮੈਂ ਕੱਪੜੇ ਪਾਉਣੀ ਆ ਫਿਰ। ਤੇ ਜੱਪ ਵੀ ਤਿਆਰ ਹੋਈ ਆ, ਉਹ ਤੇ ਫਿਰ ਉਧਰ ਨੂੰ ਨਿਕਲ ਗਈ ਆ ਤੇ ਫਿਰ ਮੈਂ ਨਾਲੇ ਜਾਂਦੀ ਜਾਂਦੀ ਚਾਚੀ ਉਹਨਾਂ ਨੂੰ ਮਿਲ ਜਾਂਦੀ ਆ ਤੇ ਨਾਲੇ ਉਹਨੂੰ ਉੱਥੋਂ ਹੀ ਲੈ ਲੈਣੀ ਆ।
ਹਾਂ। ਹੁਣ ਚਾਚੀ ਘਰ ਜਾਏਂਗੀ ਪੈਕ ਚੁੱਕ ਕੇ?
ਫੇਰ ਚਲ ਉਹਨੂੰ ਆਵਾਜ਼ ਮਾਰਨੀ, ਫੇਰ ਆਵਾਜ਼ ਮਾਰਦੇ ਰਵਾਂਗੇ, ਉੱਥੋਂ ਹੀ ਉਹਨੂੰ ਲੈ ਲੈਣੀ ਨਾਲ। ਫਿਰ ਉਹਨੇ ਵੀ ਗੁੱਸਾ ਕਰਨਾ ਵੀ ਰਹਿ ਕੇ ਚਲ ਗਈ ਤੇ ਘਰੋਂ ਨਹੀਂ ਹੋ ਕੇ ਗਈ।
ਚੱਲ ਉਧਰੋਂ ਹੀ ਲੈ ਲਈ ਫਿਰ। ਆਹੋ, ਚੱਲ ਕੋਈ ਨੀ ਆ, ਕੀਤਾ ਵਾ ਤੇਰਾ ਸਮਾਨ ਤੇ ਪੈਕ ਪੂਕ ਕੀਤਾ, ਕਿੱਟ ਚ ਪਾਇਆ ਸੁੱਖ ਨੇ ਸਾਰਾ ਕੁਛ ਹੀ।
ਹਾਂ ਠੀਕ ਆ। ਨਾਲੇ ਫਿਰ ਤੁਸੀਂ ਘੜੀ ਮੁੜੀ ਉਹ ਗੱਲ ਕਰਦੇ ਹੋ ਬਾਰ-ਬਾਰ, ਮੈਨੂੰ ਵੀ ਨਹੀਂ ਚੰਗਾ ਲੱਗਦਾ। ਤੂੰ ਘਰ ਉਜਾੜਨਾ, ਭਰਾ ਦਾ ਘਰ ਉਜਾੜਨਾ, ਇਹੋ ਜਿਹੇ।
ਹੁਣ ਤੂੰ ਹੁਣ ਗੁੱਸੇ ਹੋ ਕੇ ਜਾਣਾ ਤੂੰ?
ਨਹੀਂ, ਗੁੱਸੇ ਨਹੀਂ ਮੈਂ ਹੈਗੀ, ਗੁੱਸੇ ਮੈਂ ਤੁਹਾਡੇ ਨਾਲ ਕਾਹਦੀ ਹੋਣੇ ਵਾ, ਪਰ ਮੈਂ ਚੰਗਾ ਨਹੀਂ ਲੱਗਦਾ ਬਾਰ-ਬਾਰ। ਪਰ ਮੈਂ ਇਹ ਕਹੂੰਗੀ, ਤੁਹਾਨੂੰ ਸਮਝਾਉਣੀ ਆ ਵੀ ਤੁਸੀਂ ਨਾ ਨਾ ਇਦਾਂ ਕਰਿਆ ਕਰੋ। ਸਾਰਿਆਂ ਦਾ ਜੀ ਕਰਦਾ ਆਪਣੀ ਜ਼ਿੰਦਗੀ ਜੀਣ ਨੂੰ, ਠੀਕ ਹੈ ਨਾ? ਐਵੇਂ ਕਿਸੇ ਨੂੰ ਕੈਦ ਨਹੀਂ ਰੱਖੀਦਾ ਹੁੰਦਾ।
ਤੈਨੂੰ ਵੀ ਮਨਜੀਤ ਪਤਾ ਸਾਰਾ ਕੁਛ, ਕਿਹੜੀ ਗੱਲੋਂ ਮੈਂ ਇੰਨੀ ਗੱਲ ਆਨੀ ਆ, ਡਰਦੀ ਆ ਮੈਂ।
ਚੱਲ ਤੁਹਾਡਾ ਵੀ ਡਰ ਜਾਇਜ਼ ਵਾ, ਪਰ ਇਦਾਂ ਭੋਰੇ ਚ ਪਾਇਆ ਵੀ ਕੁਛ ਨਹੀਂ ਹੁੰਦਾ। ਹਰ ਇੱਕ ਦੀ ਆਪਣੀ ਆਪਣੀ ਜ਼ਿੰਦਗੀ ਹੁੰਦੀ ਆ, ਕੋਈ ਏਡਾ ਬੇਸਮਝ ਨਹੀਂ ਹੁੰਦਾ, ਨਿਆਣਾ ਨਹੀਂ ਹੁੰਦਾ ਕੋਈ।
ਉਹਦੀ ਜ਼ਿੰਦਗੀ ਜਿੱਦਾਂ ਜੀਣ ਡਈ ਆ ਨਾ, ਉਹ ਜ਼ਿੰਦਗੀ ਉਸ 'ਚ ਬੜੀ ਖੁਸ਼ ਵਾ। ਜਾ ਮੇਰੇ ਤੋਂ ਲਾਦਾ ਉਹਨੂੰ ਪੁੱਛ ਕੇ ਵੇਖ ਲਈ, ਜੇ ਉਹਨੂੰ ਕਿਸੇ ਚੀਜ਼ ਦੀ ਤੰਗੀ ਹੋਊ, ਜੇ ਕਿਸੇ ਕੰਮ ਦੀ ਤੰਗੀ ਹੋਊ, ਜਿੱਥੇ ਖਾਣ ਦੀ ਲੋੜ ਆ ਮੈਂ ਖੜਦੀ ਵੀ ਆ ਨਾਲ।
ਚਲੋ ਤੁਸੀਂ ਸਿਆਣੇ ਹੋ, ਮੈਂ ਤੁਹਾਨੂੰ ਕੀ ਕਹਿ ਸਕਦੀ ਆ, ਪਰ ਮੈਂ ਫੇਰ ਵੀ ਕਹੂੰਗੀ ਉਹ ਵੀ ਸਿਆਣੀ ਆ, ਪਰ ਥੋੜਾ ਜਿਹਾ ਪਿਆਰ ਨਾਲ ਉਹਦੇ ਨਾਲ ਚਲੋ ਆਪਣਾ ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਵਾ, ਥੋੜਾ ਜਿਹਾ ਹਲੀਮੀ ਨਾਲ ਚੱਲਿਆ ਕਰੋ। ਇਹ ਆ ਵੀ ਅਮ, ਉਹਨੂੰ ਵੀ ਧੁੱਪੇ ਧਾਪੇ ਬਹਿਣ ਦਿਆ ਕਰੋ, ਹੌਲੀ ਹੌਲੀ ਚੱਲ ਆਪੇ ਹੋ ਜਾਣਾ ਉਹਨੇ ਵੀ, ਤੈਨੂੰ ਪਤਾ ਲੱਗ ਗਿਆ। ਉਦਾਂ ਤੇ ਤੁਹਾਡੇ ਹਿਸਾਬ ਨਾਲ ਢਾਲੀ ਗਈ ਆ।
ਤੂੰ ਹੀ ਬੇਬੇ ਸਹੀ, ਤੇਰੀ ਗੱਲ ਮੰਨ ਲੈਨੀ ਆ, ਜਿੱਦਾਂ ਤੂੰ ਕਹਿੰਨੀ ਉਦਾਂ ਫਿਰ ਕਰਨ ਡਿਆ ਵੀ ਫੇਰ ਖੁਸ਼ ਆ।
ਮੈਂ ਉਹ ਸਿਆਣੀ ਦੀ ਗੱਲ ਨਹੀਂ ਕਰਨ ਡਈ, ਚੱਲ ਜਿੱਦਾਂ ਤੁਹਾਨੂੰ ਸਹੀ ਲੱਗਦਾ ਕਰਨੀ ਤਾਂ ਤੁਸੀਂ ਆਪਣੀ ਮਰਜ਼ੀ ਆ। ਮੈਂ ਪਾਉਣੀ ਆ ਕੱਪੜੇ ਤੇ ਇੱਕ ਵਾਰੀ ਸਾਬੀ ਵੀਰ ਨੂੰ ਪੁੱਛ ਲਓ ਕਿੱਥੇ ਆ, ਗਿਆ ਸਵੇਰ ਦਾ ਘਰ ਵੀ ਨਹੀਂ ਆਇਆ, ਮੈਨੂੰ ਛੱਡ ਆਓ।
ਚੱਲ ਕੱਪੜੇ ਕੁੱਪੜੇ ਪਾ, ਜਿਹੜਾ ਰਹਿੰਦਾ ਪਾ ਲਾ, ਬਾਕੀ ਤੇ ਮੇਰੇ ਹਿਸਾਬ ਨਾਲ ਸੁੱਖ ਨੇ ਸਾਰਾ ਕੁਝ ਪਾ ਹੀ ਦਿੱਤਾ ਵਾ। ਮੈਂ ਉਹਨੂੰ ਕਿਹਾ ਸੀ ਵੀ ਰਾਤੀ ਕਾ ਸਾਰਾ ਕੁਝ ਇਹਦਾ ਪਾ ਦੀ, ਜਿਹੜਾ ਖਾਣ ਪੀਣ ਲਈ ਬਣਾਇਆ ਵਾ, ਜੋ ਤੇਰਾ ਸੂਟ ਸਾਟ ਸਾਰਾ ਕੁਝ ਕਿੱਟ 'ਚ ਪਾ ਦੀ।
ਠੀਕ ਆ।
ਉਹਨੇ ਪਾ ਹੀ ਦਿੱਤਾ ਹੋਣਾ, ਜਾ ਵੇਖ ਲੈ ਜੇ ਕੋਈ ਰਹਿੰਦਾ ਹੋਊਗਾ ਸਮਾਨ ਤੇ ਪਾ ਲਾ।
ਠੀਕ ਆ।
ਤੇ ਸਾਬੀ ਦਾ ਕੀ ਪਤਾ ਵਾ ਸਾਬੀ ਨੇ ਕਦੋਂ ਆਉਣਾ, ਜੇ ਤੇ ਆ ਗਿਆ ਫਿਰ ਮੈਂ ਚਾਚੀ ਤੇਰੀ ਦੇ ਘਰ ਘੱਲ ਦਿੰਨੀ ਆ, ਜੇ ਨਾ ਆਊਗਾ ਤੇ ਫਿਰ ਕੋਈ ਚੀਜ਼ ਵੇਖ ਕੇ ਉੱਤੇ ਬਹਿ ਕੇ ਚੱਲ ਜੀ ਫਿਰ, ਹਨਾ।
ਨਹੀਂ ਕੋਈ ਨਹੀਂ, ਮੈਂ ਉਹ ਵੇਖ ਲੈਣੀ ਆ, ਪੁੱਛ ਲਓ ਉਹਦਾ ਇੱਕ ਵਾਰੀ, ਕੀ ਪਤਾ ਆ ਹੀ ਜਾਵੇ। ਮੈਂ ਵੇਖ ਲਾਂ ਸਮਾਨ।
ਆਹੋ ਕੋਈ ਨੀ ਮੈਂ ਪੁੱਛ ਲੈਨੀ ਆ, ਉਹਦਾ ਕੀ ਪਤਾ ਹੁਣ ਦੇ ਗਏ ਨੇ ਕਦੋਂ ਮੁੜਨਾ ਵਾ।
ਮੰਮੀ ਜੀ, ਆ ਮੰਮੀ ਜੀ, ਮੈਂ ਕੂੜਾ ਕੱਢਤਾ ਇੱਥੇ ਤੱਕ, ਫੜ ਲਓ ਝਾੜੂ ਹੁਣ ਤੁਸੀਂ।
ਵੇ ਹੈ ਤੇ ਮੇਰੀ ਧੀ ਆ ਪਰ ਮੈਨੂੰ ਮੱਤਾਂ ਦਿੰਦੀ ਆ। ਅਮਨੀ ਸੁੱਖ ਖਲੋ ਜਾ,
ਆ ਲਓ ਮੰਮੀ ਜੀ।
ਚਾਹ ਅੰਦਰ ਚੱਲ ਜਾ।
ਕੀ ਗੱਲ ਭਾਬੀ,
ਕੁਛ ਨਹੀਂ ਦੀਦੀ, ਓਦਾਂ ਘਬਰਾਹਟ ਜਿਹੀ ਹੋਣ ਡਈ, ਚੱਕਰ ਜਿਹੇ ਆਉਣ ਡੇ ਮੈਨੂੰ।
ਬੀਪੀ ਬੂਪੀ ਤੇ ਨੀ ਲੋ ਹੋਇਆ? ਬੁਖਾਰ ਤਾਂ ਨਹੀਂਗਾ?
ਹਾਂ, ਕੋਈ ਨਹੀਂ, ਬਹਿ ਜਾਓ ਤੁਸੀਂ।
ਨਹੀਂ ਬਹਿਣਾ ਮੈਂ ਕੀ ਆ, ਤੇ ਮੰਮੀ ਨੂੰ ਦੱਸਾਂ ਫਿਰ ਜਾਂ ਫਿਰ ਦਵਾਈ ਦਵਾ ਲਾਂ?
ਨਹੀਂ, ਕੋਈ ਗੱਲ ਨਹੀਂ, ਮੈਂ ਪੀਤਾ ਹੀ ਉਹਦੇ ਵਿੱਚ ਪਾਣੀ ਵਿੱਚ ਖੰਡ ਜਿਹੀ ਘੋਲ ਕੇ ਨਾ ਪੀਤਾ, ਹੋਰ ਤਰ੍ਹਾਂ ਹੋਣ ਡਿਆ ਜਿੱਦਾਂ ਮੈਨੂੰ ਮਨ ਹੋਰ ਤਰ੍ਹਾਂ ਹੋਣ ਡਿਆ, ਖਰਾਬ ਖਰਾਬ ਜਿਹਾ।
ਪਹਿਲਾਂ ਵੀ ਕਦੀ ਹੋਇਆ ਵਾ?
ਨਹੀਂ ਨਹੀਂ, ਅੱਜ ਹੀ ਹੋਣ ਡਿਆ, ਪਤਾ ਨਹੀਂ ਮੈਂ ਝਾੜੂ ਮਾਰਨ ਡਈ, ਮੈਨੂੰ ਘਬਰਾਹਟ ਜਿਹੀ ਹੋਣ ਡਈ ਸੀ।
ਚੱਲ ਨਾ ਕਰੋ ਕੋਈ ਕੰਮ, ਲੰਮੇ ਪੈ ਜਾਓ ਘੜੀ। ਤੇ ਉਹ ਸਮਾਨ ਮੇਰਾ ਕਰਤਾ ਸੀ ਸਾਰਾ ਪੈਕ?
ਹਾਂਜੀ ਦੀਦੀ, ਉੱਧਰ ਰੱਖਿਆ ਤੁਹਾਡਾ ਮੈਂ।
ਠੀਕ ਆ, ਇੱਕ ਵਾਰੀ ਵੇਖ ਲਾਂ ਮੈਂ ਫਿਰ।
ਹਾਂਜੀ, ਉਹ ਤੇ ਮੈਂ ਤੁਹਾਡਾ ਉਹ ਸਮਾਨ ਵੀ ਪਾ ਦਿੱਤਾ, ਮੰਮੀ ਨੇ ਰਾਤੀ ਬਣਾਇਆ ਸੀ ਉਹ ਵੀ, ਤੇ ਕੱਪੜੇ ਜੱਪਦੇ ਵੀ ਤੇ ਤੁਹਾਡੇ ਵੀ ਪਾਤੇ ਆ।
ਆਹੋ ਉਹ ਤੇ ਠੀਕ ਆ, ਤੇ ਬਾਕੀ ਮੈਂ ਹੁਣ ਚੱਲ ਜਾਣਾ ਵਾ, ਤੇ ਫੋਨ ਫਾਨ ਤੇ ਮੇਰੇ ਨਾਲ ਹਨਾ ਗੱਲ ਕਰ ਲਿਆ ਕਰੋ ਤੁਸੀਂ।
ਕੋਈ ਨਹੀਂ ਦੀਦੀ, ਫੋਨ ਤੁਸੀਂ ਕਰਦੇ ਰਹੇ।
ਤੇ ਜੇ ਕੋਈ ਗੱਲਬਾਤ ਮੰਮੀ ਉੱਚਾ ਬੋਲਣ ਜਾਂ ਕੋਈ ਵੀ ਕਰਨ ਨਾ, ਤੇ ਤੁਸੀਂ ਨੀ ਗੁੱਸਾ ਨਹੀਂ ਕਰਨਾ, ਠੀਕ ਆ?
ਨਹੀਂ ਦੀਦੀ, ਮੈਂ ਤਾਂ ਮੰਮੀ ਦਾ ਕਦੇ ਗੁੱਸਾ ਕੀਤਾ ਹੀ ਨਹੀਂ, ਤੇ ਮੇਰੀ ਮਾਂ ਨਹੀਂ ਤੇ ਗੁੱਸੇ ਹੁੰਦੀ, ਫਿਰ ਕੀ ਜੇ ਮੰਮੀ ਗੁੱਸੇ ਹੋ ਲੈਂਦੇ।
ਹਾਂ ਉਹ ਹਾਂ ਇਹ ਬਸ ਠੀਕ ਆ, ਹੈ ਉਹ ਸਿਆਣਪ ਰੱਖਣੀ ਆ, ਕੋਈ ਗੱਲ ਨਹੀਂ। ਬਾਕੀ ਰਹੀ ਗੱਲ ਬਾਹਰ ਅੰਦਰ ਜਾਣ ਦੀ, ਕੋਈ ਗੱਲ ਨਹੀਂ, ਹੌਲੀ ਹੌਲੀ ਉਹ ਵੀ ਤੁਹਾਨੂੰ ਉਹਨਾਂ ਨੇ ਆਪੇ ਕਹਿ ਦੇਣਾ, ਜੇ ਉਹਨਾਂ ਨੂੰ ਇਹ ਆ ਵੀ ਨਵੀਂ ਸਵੀਂ ਆ, ਨਜ਼ਰ ਸੁਜ਼ਰ ਨਾ ਲੱਗ ਜੇ। ਠੀਕ ਹੈ।
ਹਾਂਜੀ, ਕੋਈ ਗੱਲ ਨਹੀਂ। ਨਾਲੇ ਮੰਮੀ ਦੀਦੀ ਮੈਨੂੰ ਕਿਸੇ ਗਲਤ ਕੰਮ ਤੇ ਗੁੱਸੇ ਹੁੰਦੇ, ਉਦਾਂ ਨਹੀਂ ਗੁੱਸੇ ਹੁੰਦੇ, ਉਦਾਂ ਤੇ ਬੜਾ ਪਿਆਰ ਕਰਦੇ ਮੇਰੇ ਨਾਲ।
ਹਾਂ ਹਾਂ ਠੀਕ ਆ,
ਤੁਹਾਡੇ ਸਾਹਮਣੇ ਵੇਖ ਲਓ, ਹਰ ਇੱਕ ਮੇਰੀ ਰੀਝ ਵੀ ਪੂਰੀ ਕਰਨ ਡੇ ਤੇ ਹਰ ਇੱਕ ਚੀਜ਼ ਵੀ ਮਿਲਣ ਡਈ ਆ।
ਬਿਲਕੁਲ। ਤੇ ਜੇ ਸਾਬੀ ਵੀ ਅਬਲ ਤੇ ਉਹਨਾਂ ਦਾ ਸੁਭਾਅ ਹੈ ਨਹੀਂ ਇਦਾਂ ਦਾ, ਤੇ ਜੇ ਕੋਈ ਗੱਲ ਕਰ ਵੀ ਦੇਣ ਤੇ ਇੱਕ ਜਣਾ ਚੁੱਪ ਰਹਿ ਜਾ, ਠੀਕ ਆ?
ਠੀਕ ਹੈ, ਕੋਈ ਗੱਲ ਨਹੀਂ ਦੀਦੀ।
ਹਾਂ ਠੀਕ ਆ, ਮੈਂ ਵੇਖ ਲਾਂ ਫਿਰ ਮਾੜਾ ਜਿਹਾ ਸਮਾਨ ਤੇ ਫਿਰ ਮੈਂ ਕੋਈ ਨਹੀਂ ਜਾਣ ਲੱਗੀ ਦੱਸਦੀ ਆ, ਤੁਸੀਂ ਲੰਮੇ ਪੈ ਜਾਓ ਘੜੀ, ਜੇ ਚਾਹ ਚੁ ਪੀਣੀ ਤੇ ਮੈਂ ਬਣਾ ਦਾਂ।
ਹਾਂ, ਮੈਂ ਤੇ ਆਖਣ ਕੋਈ ਗੱਲ ਨਹੀਂ, ਪਰ ਮੇਰਾ ਉਦਾਂ ਕਹਿਣ ਨੂੰ ਨਹੀਂ ਨਾ ਤਾਂ ਮੇਰਾ ਕਹਿਣ ਨੂੰ ਜੀਅ ਵੀ ਨਹੀਂ ਕਰਨ ਡਿਆ ਵੀ ਦੀਦੀ ਚੱਲ ਤੁਸੀਂ ਠੀਕ ਹੈ ਚੱਲੇ ਜੇ ਤੇ ਫਿਰ ਵਧੀਆ ਇੱਥੇ ਰਹਿਣ ਡੇ।
ਨਹੀਂ ਜਾਣਾ ਪਊ ਫਿਰ, ਤੁਹਾਨੂੰ ਪਤਾ ਵਾ ਮੰਨਤ ਵੀ ਵਿਚਾਰੀ ਉੱਥੇ ਇਕੱਲੀ, ਹੁਣ ਕਿੰਨੇ ਦਿਨ ਹੋ ਗਏ ਫੋਨ ਕਰਨ ਦੀ। ਕੋਈ ਨਹੀਂ, ਫੇਰ ਛੁੱਟੀਆਂ ਪੈ ਜਾਣੀਆਂ, ਫੇਰ ਆ ਜਾਣਾ, ਹੋਰ ਦਸ ਦਿਨ ਰਹਿ ਗਏ ਗਿਣਤੀ ਤੇ।
ਆਹੋ ਆ ਫਿਰ ਪੈ ਹੀ ਜਾ। ਠੀਕ ਹੈ, ਫੇਰ ਆਇਓ, ਠੀਕ ਹੈ।
ਹਾਂ ਠੀਕ ਆ, ਕੋਈ ਨਹੀਂ, ਚਲ ਕਰ ਲਓ ਕੋਈ ਰੈਸਟ ਕਰ ਲਓ, ਮੈਂ ਦੱਸ ਦਿੰਦੀ ਮੰਮੀ ਨੂੰ ਜੇ ਦਵਾਈ ਦੂਈ ਦੀ ਲੋੜ ਆ ਤੇ।
ਹਮ, ਹਾਂ ਕੋਈ ਠੀਕ ਹੈ, ਕੋਈ ਨੀ।
ਮੇਰੀ ਚੰਗਾ ਹੋਇਆ ਮੈਂ ਵੇਖ ਲਈ, ਕੱਪੜੇ ਰਹਿ ਜਾਣੇ ਸੀ ਇੱਥੇ ਹੀ।
ਦੀਦੀ, ਕਿੱਥੇ ਚਲੇ ਜੇ?
ਹਾਂਜੀ। ਨਹੀਂ ਬਹੂ, ਹੁਣ ਪਿੰਡ ਨੂੰ ਚੱਲੀ ਆ।
ਨਹੀਂ ਦੀਦੀ, ਤੁਸੀਂ ਨਹੀਂ ਹਜੇ ਜਾਣਾ।
ਜਾਣਾ ਕਿਉਂ ਨਹੀਂ?
ਹਜੇ ਨਹੀਂ ਜਾਣਾ ਤੁਸੀਂ, ਰੁਕ ਜਾਓ ਯਾਰ।
ਕਿੰਨੇ ਦਿਨ ਤੇ ਹੋ ਗਏ ਬਹੂ ਅੱਗੇ, ਹੁਣ ਛੁੱਟੀਆਂ ਵੀ ਨਾ ਇੱਕ ਤਰੀਕ ਦੀਆਂ ਪਈਆਂ, ਹੁਣ ਖਤਮ ਹੋ ਗਿਆ, ਐਂਡ ਹੋ ਗਿਆ, ਮਹੀਨਾ ਤੇ ਰਹਿ ਲਿਆ ਮੈਂ।
ਯਾਰ ਤੇ ਤੁਸੀਂ ਮੈਨੂੰ ਇਕੱਲੇ ਛੱਡ ਕੇ ਜਾਣਾ ਇੱਥੇ?
ਕੱਲੇ ਕਿਉਂ, ਸਾਰੇ ਜਾਣੇ ਹੈਗੇ ਹੀ ਆ।
ਤੁਹਾਨੂੰ ਪਤਾ ਤੁਹਾਡੇ ਨਾਲ ਹੀ ਮੇਰਾ ਮਨ ਲੱਗਾ ਰਹਿੰਦਾ, ਨਾਲੇ ਇਹ ਤਾਂ ਤੁਹਾਨੂੰ ਪਤਾ ਮੈਨੂੰ ਕੋਈ ਮੈਨੂੰ ਚੱਜ ਨਾਲ ਬੁਲਾਉਂਦਾ ਵੀ ਨਹੀਂ ਹੈ।
ਚੱਲ ਕੋਈ ਗੱਲ ਨਹੀਂ, ਇੰਨਾ ਕੁ ਵਾਧਾ ਘਾਟਾ ਹੁੰਦਾ ਵਾ, ਰੌਣਕ ਲੱਗੀ ਰਹਿੰਦੀ ਆ।
ਤੁਹਾਡੇ ਨਾਲ ਰੌਣਕ ਲੱਗੀ ਹੈ ਤੇ ਪਲੀਜ਼ ਤੁਸੀਂ ਰੁਕ ਜਾਓ, ਨਾ ਜਾਓ ਹਜੇ।
ਨਹੀਂ ਬਹੂ, ਜਾਂ ਫਿਰ ਮੈਂ ਏਦਾਂ ਨਾ ਕਰਾਂ, ਜੇ ਮੇਰੇ ਨਾਲ ਦਿਲ ਲੱਗਾ ਤਾਂ ਫਿਰ ਦੋ ਚਾਰ ਦਿਨ ਆ ਜਾ ਮੇਰੇ ਨਾਲ ਉੱਥੇ ਰਹਿ ਪਈ।
ਉੱਥੇ ਤਾਂ ਚਲੋ ਚੱਲ ਜਾਂਦੇ ਆ, ਤੇ ਤੁਸੀਂ ਤੇ ਮੂਵੀ ਦਾ ਪਲਾਨ ਬਣਾਇਆ ਸੀ, ਆਪਾਂ ਜਾਣਾ ਸੀ ਬਾਜ਼ਾਰ ਵੀ ਘੁੰਮਣ।
ਹੂੰ ਪਰ ਮੈਨੂੰ ਤਰੀਕ ਦਾ ਨਹੀਂ ਨਾ ਪਤਾ, ਛੁੱਟੀਆਂ ਦੇ ਹਿਸਾਬ ਨਾਲ ਮੇਰੇ ਦਿਮਾਗ 'ਚੋਂ ਰਹਿ ਗਿਆ ਤੇ ਅਸੀਂ ਹੋਰ ਹੋਰ ਕੰਮ ਕਰਦੀਆਂ ਰਹੀਆਂ। ਜਾਂ ਫਿਰ ਏਦਾਂ ਕਰੀਏ, ਸਾਨੂੰ ਸਗੋਂ ਉੱਧਰ ਲਾਗੇ ਪੈਣਾ ਤੇ ਆਪਾਂ ਦੋਵੇਂ ਜਾਂਦੇ ਆ, ਉੱਥੋਂ ਚੱਲ ਜਾਂਗੇ। ਇਹਨੂੰ ਇਹਨਾਂ
ਤੇ ਦੋ ਦਿਨ ਕੋਈ ਨਹੀਂ, ਰੁਕ ਜਾਓ, ਫਿਰ ਆਪਾਂ ਚੱਲ ਜਾਂਦੇ ਆ। ਤੇ ਤੁਸੀਂ ਇਹਨਾਂ ਨੂੰ ਪੁੱਛ ਲਿਓ ਤੇ ਨਾਲੇ ਮੰਮੀ ਨੂੰ ਪੁੱਛ ਲਿਓ।
ਬਹੁਤ ਤਿੰਨ ਤਰੀਕ ਨੂੰ ਦਾ ਸਕੂਲ ਲੱਗਣਾ ਵਾ ਤੇ ਅੱਜ ਦੋ ਤਰੀਕ ਹੋ ਗਈ ਆ, ਤੇ ਜਾ ਕੇ ਤਿਆਰੀ ਵੀ ਸੌਕ ਵੇਖਣਾ, ਫਿਰ ਨਾ ਸਕੂਲ ਚੱਲ ਜਾਣਗੇ, ਇਹਨਾਂ ਨੂੰ ਘੱਲ ਕੇ ਤੇ ਆਪਾਂ ਨਾਲੇ ਮੂਵੀ ਵੇਖ ਆਵਾਂਗੇ। ਮੈਂ ਪੁੱਛ ਲੈਣੀ ਆ ਮੰਮੀ ਨੂੰ, ਕੋਈ ਗੱਲ ਨਹੀਂ।
ਯਾਰ ਤੁਹਾਨੂੰ ਪਤਾ ਤੇ ਸੂਟ ਵੀ ਸੀਨੇ ਦਿੱਤੇ ਸੀ ਦੋ ਮੈਂ।
ਆਪਣੇ
ਹੂੰ, ਤੇ ਬਸ ਮਿਲ ਜਾਣੇ ਆ ਕੱਲ ਪਰਸੋਂ ਤੱਕ।
ਫਿਰ ਹੁਣ
ਤੇ ਫਿਰ ਉਹਨਾਂ ਨੇ ਫਿਰ ਸੂਟ ਤੁਹਾਨੂੰ ਪਤਾ ਇੰਨੀ ਜਲਦੀ ਤੇ ਸੀਨੇ ਨਹੀਂ ਹੈਗੇ, ਨਾਲੇ ਸੂਟ ਮਿਲ ਜਾਣਗੇ। ਰੋ ਰੋ ਕੇ ਜਿੱਦ ਕਰਕੇ ਸੂਟ ਲਏ ਸੀ ਇਹਨਾਂ ਕੋਲ।
ਚਲ ਉਹ ਤੇ ਠੀਕ ਵਾ, ਜਾਂ ਫਿਰ ਹੁਣ ਪਹਿਲਾਂ ਦੱਸ ਦੇਣਾ ਸੀ। ਤੇ ਸੂਟ ਹੈਗੇ ਹੀ ਆ, ਚੱਲ ਜਾਂ ਫਿਰ ਉਹ ਹੈਗੀ ਉੱਥੋਂ ਦੂਜੇ ਲੈ ਲਾਂਗੇ ਫੇਰ ਜ਼ਰੂਰ।
ਉਹ ਤੇ ਚੱਲ ਲੈ ਲਾਂਗੇ, ਤੇ ਬਾਕੀ ਫਿਰ ਮੰਮਾ ਨੂੰ ਪੁੱਛ ਲਿਓ।
ਹਾਂ ਉਹ ਮੈਂ ਪੁੱਛ ਲੈਣੀ ਆ ਫਿਰ, ਉਦਾਂ ਤੇ ਕੋਈ ਗੱਲ ਨਹੀਂ, ਮੈਂ ਰਹਿ ਪੈਣਾ ਸੀ, ਕੋਈ ਚੱਕਰ ਨਹੀਂ, ਪਰ ਹੁਣ ਅੱਜ ਦੋ ਤਰੀਕ ਹੋ ਗਈ ਆ।
ਜਾਓ ਫਿਰ ਏਦਾਂ ਕਰੋ, ਸਾਬੀ ਨੂੰ ਤੇ ਮੰਮੀ ਨੂੰ ਪੁੱਛ ਲਓ, ਜਾਓ ਪੁੱਛ ਕੇ ਆਓ ਇੱਕ ਵਾਰੀ, ਠੀਕ ਹੈ?
ਹਾਂ ਮੈਂ ਪੁੱਛ ਲੈਣੀ, ਕੋਈ ਗੱਲ ਨਹੀਂ। ਠੀਕ ਆ। ਹੂੰ।
ਤਾਂ ਹਜੇ ਨਹੀਂ ਪੈਕਿੰਗ ਕਰਨੀ, ਪਹਿਲਾਂ ਪੁੱਛ ਕੇ ਆਓ।
ਨਹੀਂ ਕਰਦੀ ਬਹੂ, ਮੈਂ ਛੱਡਤਾ ਬੈਗ ਨੂੰ, ਨਹੀਂ ਕਰਦੀ।
ਚਲ ਆ ਜਾਓ ਫਿਰ।
ਠੀਕ ਆ।
ਆਹ ਓਦਾਂ ਕੁੜੀ ਆਈ ਸੀ ਤੇ ਜੀ ਲੱਗਾ ਸੀ ਵਿਚਾਰੀ, ਨਿਆਣੀ ਨੇ ਨਾਲ ਆਰੇ ਲੱਗੀ ਰਹਿੰਦੀ ਸੀ, ਸੁੱਖ ਵੀ ਘਰ ਭਰਿਆ ਭਰਿਆ ਲੱਗਣ ਡਿਆ ਤੇ ਅੱਜ ਘਰ ਵੀ ਖਾਲੀ ਖਾਲੀ ਲੱਗਣ ਡਿਆ। ਇੱਕ ਉਹ ਹੀ ਉਹ ਨਖੱਤਾ ਪਤਾ ਨਹੀਂ ਕਿੱਥੇ ਨਿਕਲ ਜਾਂਦਾ ਵਾ, ਘਰ ਵਣਨ ਦਾ ਨਾਂ ਨਹੀਂ ਲੈਂਦਾ। ਘਰ ਦੋ ਦੋ ਸਾਧਨ ਵਾ, ਕਿਤੇ ਘਰ ਇੰਨਾ ਨਹੀਂ ਹੁੰਦਾ ਵੀ ਕੁੜੀ ਨੂੰ ਮੈਂ ਅੱਡਿਓਂ ਚੜਾ ਹੀ ਆਵਾਂ। ਹੁਣ ਵਿਚਾਰੀ ਕਿਹਦੇ ਤਰਲੇ ਲਊਗੀ, ਕੀ ਪਤਾ ਚੀਜ਼ ਮਿਲਣੀ ਆ ਕਿ ਨਹੀਂ ਮਿਲਣੀ।
ਹੁਣ ਕਿੱਦਾਂ ਪਰੇ ਪੈਰੀ ਨੱਠਾ ਆਉਂਦਾ ਵਾ, ਪਹਿਲਾਂ ਘਰ ਦਾ ਕੰਮ ਨਹੀਂ ਦੀਦਾ, ਪਤਾ ਨਹੀਂ ਢਾਣੀਆਂ 'ਚ ਇਹਨੂੰ ਕੀ ਮਿਲਣਾ ਵਾ ਨਖੱਤੇ ਨੂੰ। ਘਰ ਵੱਲ ਤੇ ਵੇਂਦਾ ਹੀ ਨਹੀਂ ਵੀ ਘਰ ਕੋਈ ਹੈਗਾ ਕਿ ਨਹੀਂ ਹੈਗਾ, ਇਹਦੇ ਮਗਰੋਂ ਭਾਈ ਕੋਈ ਮਰ ਵੀ ਜਾਵੇ। ਕਿੱਥੇ ਗਿਆ ਸੀ? ਤੈਨੂੰ ਸਵੇਰ ਦਾ ਕੋਈ ਕੰਮ ਧੰਦਾ ਹੈਗਾ ਕਿ ਨਹੀਂ ਹੈਗਾ?
ਕੀ ਹੋ ਗਿਆ, ਰੌਲੀ ਕਾਹਤੋਂ ਪਾਈ ਆ?
ਰੌਲੀ ਕਾਹਤੋਂ ਪਾਈ? ਤੈਨੂੰ ਨਹੀਂ ਪਤਾ ਕੁੜੀ ਨੇ ਜਾਣਾ ਵਾ, ਵਿਚਾਰੀ ਕਿੱਦਾਂ ਜਾਂਦੀ?
ਫੇਰ ਕੀ, ਵਾਧੂ ਰਿਕਸ਼ੇ ਯਾਰ, ਰੁਪਈਏ ਪੰਜਾਹ ਦਿੰਦੇ ਰਿਕਸ਼ੇ ਵਾਲੇ ਦੇ, ਕਿਰਾਇਆ ਤੁਸੀਂ ਦੇ ਦਿੰਦੇ।
ਰਕਸ਼ੇ ਤੇ ਕਿਰਾਇਆ ਕੁੜੀ ਜਾਂਦੀ ਸੋਹਣੀ ਲੱਗਦੀ ਹੈ ਨਾ, ਆ ਗੱਡੀ ਕਰਨ ਨੂੰ ਖਲੋਤੀ ਅੱਗ ਲਾਉਣ ਨੂੰ ਕਹ ਰੱਖੀ ਹੈ?
ਉਹ ਮੰਮੀ, ਗੱਡੀ ਦੇ ਤੁਹਾਨੂੰ ਪਤਾ ਮਹੀਨਾ ਹੋ ਗਿਆ, ਮੈਂ ਉਦਾਂ ਨਹੀਂ ਕੱਢੀ ਕਦੀ।
ਅੱਛਾ, ਇਹਨੂੰ ਕੱਢੀ ਵੀ ਨਾ, ਓਦਾਂ ਖਰਾਬ ਹੋ ਜੂਗੀ ਲੱਗੀ, ਬੈਟਰੀ ਡੈਡ ਹੋ ਜੂਗੀ ਤੇ ਫੇਰ ਕੱਢ ਲਈ, ਫੇਰ ਆ ਕੇ ਮੰਮੀ ਲਿਆ ਪੈਸੇ ਦੇ।
ਮੰਮੀ, ਗੱਡੀ ਮਹਿੰਗੀ, ਪਤਾ ਕਿੰਨੇ ਚ ਪਈ ਗੱਡੀ, ਇਹ ਵੀ ਪਤਾ ਨਾ?
ਪਈ ਨੂੰ ਕੀ ਕਹਿਣਾ ਹੁਣ ਫਿਰ ਜਦੋਂ ਕੁੜੀ ਤੁਰ ਕੇ ਗਈ ਤੇ?
ਉਹ ਕੁੜੀ ਨੇ ਗੱਡੀ 'ਚ ਬਹਿ ਕੇ ਉਹੋ ਹੀ ਗੱਲਾਂ ਛੇੜਨੀਆਂ ਫਿਰ। ਆਹ
ਤੂੰ ਤੇ ਹਰ ਮਰਜ਼ੀ ਆਪਣੀ ਕਰਦਾ, ਜਾਂ ਉਹਨੂੰ ਕਿਤੇ ਘੱਟਾ ਘੁੱਟਾ ਝਾੜ ਲਾ, ਅੰਤਰਾ ਸ਼ਾਰਟ ਹੀ ਲਾ ਲਿਆ ਕਰ, ਇਹਦਾ ਮਹੀਨਾ ਹੋ ਗਿਆ ਸ਼ਾਰਟ ਵੀ ਨਹੀਂ ਕਿਤੇ ਲਾਇਆ ਇਹਦਾ।
ਕੋਈ ਨਹੀਂ, ਕਰ ਲੈਨੇ ਸਾਫ਼।
ਜੇ ਤੈਨੂੰ ਲੱਗਦਾ ਇੰਨੇ ਪੈਸਿਆਂ 'ਚ ਪਈ ਗੱਡੀ ਤੇ ਫਿਰ ਉਹਦੀ ਸਾਂਭ ਵੀ ਕਰ ਥੋੜੀ ਬਹੁਤੀ।
ਉਹ ਸਾਂਭ ਦੱਸ ਮੰਮੀ, ਅੰਦਰ ਲਾਈ, ਸਾਫ ਸਫਾਈ ਕਰਕੇ ਲਾਈ, ਉਹ ਤੇ ਛਾਟ ਉੱਤੇ ਪਾਇਆ ਤੇ ਘੱਟਾ ਪਿਆ ਵਾ, ਉਦਾਂ ਥੋੜੀ ਕੋਈ ਗੱਲ ਆ।
ਤੂੰ ਆਇਆ ਕਿੱਥੋਂ ਹੁਣ?
ਮੈਂ ਕੁਛ ਨਹੀਂ, ਬਸ ਇਦਾਂ ਹੀ ਫੇਰਾ ਤੋਰਾ, ਚੌਂਕ 'ਚ ਬੈਠੇ ਹੀ ਆਪਾਂ ਚਾਰ ਕੁ ਜਾਣੇ।
ਉਹ ਚੌਂਕ ਨੇ ਹੀ ਤੈਨੂੰ ਖਾ ਲੈਣਾ ਵਾ, ਚੌਂਕ 'ਚ ਹੀ ਰਹਿਣਾ ਚੌਵੀ ਘੰਟੇ, ਡੰਗਰਾਂ ਤੋਂ ਸਿਵਾਏ ਹੋਰ ਵੀ ਕੋਈ ਕੰਮ ਧੰਦਾ ਕਰ ਲਿਆ ਕਰ।
ਹੋਰ ਕੰਮ ਕਾਰ ਕਰੀਦਾ ਹੀ ਆ, ਪੈਲੀ ਬੰਨਾ ਮੈਂ ਹੋ ਵੇਨਾ ਕੋਈ ਵੇਂਦਾ ਵਾ।
ਤੇ ਸਵੇਰੇ ਮਨੇਰੇ ਨਿਕਲ ਜਾਣਾ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਤੇ ਬੰਦੇ ਹੀ ਐ ਵੇਲੇ ਵਿਹਲੇ ਹੁੰਦੇ ਆ, ਫਿਰ ਸਾਰਿਆਂ ਕੰਮੋਂ ਕੰਮੀ ਲੱਗ ਜਾਣਾ ਵਾ।
ਉੱਥੇ ਪਤਾ ਨਹੀਂ ਕਾਹਦੀਆਂ ਗੱਲਾਂ ਕਰਦੇ ਰਹਿੰਦੇ ਜੇ, ਮੈਨੂੰ ਤੇ ਇਹੋ ਡਰ ਰਹਿੰਦਾ ਸੱਥ 'ਚ ਬਹਿ ਬਹਿ ਕੇ ਕਿਤੇ ਵਿਕੜ ਹੀ ਨਾ ਜਾਵੀਂ ਸਾਬੀ।
ਆਹੋ, ਉੱਥੇ ਤੇ ਸਾਰੇ ਵਿਗੜੇ ਬਹਿੰਦੇ ਅੱਗੇ।
ਕੀ ਪਤਾ।
ਹੂੰ। ਸੁੱਖ
ਸੁੱਖ ਅੰਦਰ ਹੋਣੀ ਆ ਕਿ।
ਤੇ ਮਨਜੀਤ ਕਦੋਂ ਦੀ ਗਈ ਏ?
ਹੋ ਗਿਆ ਘੜੀ ਕੁ ਮਨਜੀਤ ਚਲ ਗਈ ਆ ਕਿ ਮਨਜੀਤ ਨੇ ਹੁਣ ਤੈਨੂੰ ਡੀਕ ਕੇ ਜਾਣਾ ਸੀ, ਕਿੰਨਾ ਚਿਰ ਤੇ ਡੀਕਦੀ ਰਹੀ ਵੀ ਚਾਚੀ ਘਰ ਘੱਲਦੀ ਆ ਇਹ।
ਤੇ ਸ਼ਾਮਾਂ ਨੂੰ ਉਹਨੂੰ ਮੈਂ ਹੀ ਛੱਡ ਆਉਣਾ ਸੀ, ਕਿੰਨੀ ਕੁ ਦੂਰ ਕਿਤੇ ਜਾਣਾ ਸੀ ਉਹਨੇ।
ਆਹੋ, ਉਹਨੇ ਆਪਣੇ ਨਿਆਣੇ ਦਾ ਸਕੂਲ ਬੈਗ ਬੁੱਕ ਨਹੀਂ ਜਾ ਕੇ ਤਿਆਰ ਕਰਨੇ, ਸ਼ਾਮਾਂ ਨੂੰ ਚੱਲ ਜਾਂਦੀ। ਗਾੜੀ ਸੱਸ ਬੜੀ ਪੱਧਰੀ ਹੋਣੀ ਆ ਨਾ, ਤੈਨੂੰ ਤੇ ਹੈ ਨਹੀਂ ਫਿਕਰ, ਉਹਨੂੰ ਤੇ ਫਿਕਰ ਵਾ ਨਾ ਆਪਣੇ ਘਰ ਦਾ।
ਤੇ ਉਦੋਂ ਸੱਸ ਵੇਖ ਲੈਣੀ ਪਹਿਲਾਂ, ਆਹੋ, ਪੁੱਛ ਕੇ ਵਿਆਹੁਣੀ ਸੀ।
ਮੂੰਹ ਬੰਦ ਕਰ, ਸੱਸ ਵੇਖ ਲੈਣੀ, ਵੇਖਿਆ ਤਾਂ ਸਾਰਾ ਕੁਛ ਹੀ, ਮੈਨੂੰ ਕੀ ਪਤਾ ਇੱਥੋਂ ਤੱਕ ਪਹੁੰਚਣਾ ਵਾ। ਬੋਲਣ ਲੱਗਾ ਵੀ ਨਹੀਂ ਵੇਂਦਾ।
ਉਹਦਾ ਮੰਮੀ ਵੀ ਆਪਣੀ ਥਾਂ ਸੱਚੀ ਆ, ਜਿਹਦਾ ਮੈਂ ਕਦੀ ਹੱਥ ਪੱਲਾ ਇਹਨੂੰ ਮਾਰਿਆ ਹੋਵੇ ਤੇ ਨਾ ਘੱਟਾ ਪਵੇ। ਇਹਨੂੰ ਵੀ ਮਹੀਨਾ ਹੀ ਹੋ ਗਿਆ, ਨਾ ਇਹਦਾ ਕੱਪੜਾ ਕਦੀ ਛਾਟ ਲਾਇਆ ਨਾ ਹੋਰ।
ਕਿਹਨੂੰ ਪੁੱਛ ਕੇ ਗੱਡੀ ਨੂੰ ਹੱਥ ਲਾਇਆ ਵਾ? ਕਿਹਨੂੰ?
ਤੇ ਕਿਹਨੂੰ ਪੁੱਛਣਾ ਸੀ?
ਮੈਨੂੰ ਪੁੱਛਣਾ, ਮੇਰੇ ਮਾਪਿਆਂ ਨੇ ਦਿੱਤੀ ਗੱਡੀ, ਤੁਹਾਡੀ ਨਹੀਂ ਆ। ਛੱਡੋ ਇਹਨੂੰ ਇੱਥੇ ਹੀ।
ਇੱਥੇ ਲੱਗੀ ਆ, ਸਾਡੀ ਆ, ਸਾਡੇ ਘਰ ਲੱਗੀ ਆ।
ਇਹ ਮੇਰੀ ਗੱਡੀ ਆ, ਮੇਰੇ ਮਾਪਿਆਂ ਨੇ ਦਿੱਤੀ ਆ, ਤੇ ਜਦੋਂ ਮੈਨੂੰ ਲੋੜ ਹੋਊਗੀ ਨਾ ਉਦੋਂ ਨਿਕਲਣਾ ਇਹਨੇ ਬਾਹਰ, ਏਦਾਂ ਨਹੀਂ ਨਿਕਲਣਾ ਇਹਨੇ।
ਚਾਬੀ ਮੇਰੇ ਕੋਲ, ਮੇਰਾ ਆਰਡਰ, ਸਾਡਾ ਘਰ, ਤੇਰਾ ਕਾਹਦਾ ਰਾਜ ਹੋਇਆ ਇੱਥੇ?
ਤੁਸੀਂ ਫਿਰ ਖੜੋ ਹੋ ਭਲਾ।
ਤੇ ਲੈ ਜਾਊਂਗਾ ਮੈਂ, ਤੈਨੂੰ ਕੀ ਪ੍ਰੋਬਲਮ?
ਖੜੋ, ਕੱਢੋ ਤੇ ਸਹੀ।
ਕੱਢਣ ਲੱਗਾ ਵਾਂ।
ਕੱਢੋ ਤੇ ਸਹੀ, ਤੁਹਾਡੇ ਯਾਰਾਂ ਦੋਸਤਾਂ ਵਾਸਤੇ ਨਹੀਂ ਹੈਗੀ ਗੱਡੀ, ਮੈਨੂੰ ਦਿੱਤੀ ਮੇਰੇ ਮਾਪਿਆਂ ਨੇ। ਉਦਾਂ ਤੇ ਬੜਾ ਬੋਲਦੇ ਆ, ਤੇ ਲਿਆਓ ਫਿਰ ਜਾ ਕੇ ਗੱਡੀਆਂ ਆਪਣੇ ਵਾਸਤੇ ਜੇ ਵਰਤਣੀਆਂ ਤੇ।
ਹਾਂ, ਆ ਲਿਆਂਦੀ ਆ।
ਕਿੰਨੇ ਪੈਸੇ ਲਾ ਕੇ ਤੈਨੂੰ ਵਿਆਹ ਕੇ ਲਿਆਂਦਾ ਵਾ?
ਤੇ ਮੇਰੇ ਮਾਪਿਓ ਨੇ ਕੀ ਕੁਛ ਦਿੱਤਾ ਵਾ?
ਤੇ ਦਿੱਤਾ ਆਪਣੀ ਕੁੜੀ ਨੂੰ ਦਿੱਤਾ ਵਾ।
ਤੇ ਬਸ ਫਿਰ ਕੁੜੀ ਨੇ ਵਰਤਣੀ ਆ। ਚਲੋ ਨਿਕਲੋ ਨਿਕਲੋ।
ਹਾਂ, ਕੁੜੀ ਨੇ ਵਰਤਣੀ ਆ। ਚਲਾ ਫਿਰ ਲੈ, ਉੱਥੇ ਕਾਢਾਂ ਭਲਾ ਤੈਨੂੰ ਚਲਾਉਣੀ ਆਉਂਦੀ?
ਮੈਂ ਚਲਾਉਣੀ ਕੀ ਆ, ਚਲਾਉਣੀ ਤੇ ਤੁਸੀਂ ਆ, ਪਰ ਮੇਰੇ ਮੇਰੇ ਵਾਸਤੇ ਜਦੋਂ ਮੈਂ ਜਾਊਂਗੀ ਕਿਤੇ।
ਐਦਾਂ ਦੇ ਨਾ ਆਰਡਰ ਜੇ ਨਾ ਮੇਰੇ ਤੇ ਮਾਰਿਆ ਕਰ।
ਕਿੱਦਾਂ ਮਾਰਾਂ?
ਦੱਸਾਂ ਕਿੱਦਾਂ ਮਾਰਾਂ?
ਹਾਂ ਦੱਸੋ।
ਚੱਲ ਜਾ ਮੇਰੇ ਲਾਗੋਂ ਅੰਦਰ ਇੱਥੋਂ।
ਮੈਂ ਇਹਨੂੰ ਕੱਢਣ ਨਹੀਂ ਦੇਣਾ, ਫਿਰ ਪਿੱਛੇ ਹਟ ਜਾਓ।
ਕੱਢਣੀ ਐ ਵੀ ਮੇਰੀ ਫਿਰ ਜੇਦੀ ਉਹ।
ਤੇ ਕੱਢਣ ਫਿਰ ਮੈਂ ਵੀ ਨਹੀਂ ਦੇਣੀ, ਇਹ ਮੇਰੀ ਜਿੱਦ ਵਾ ਫਿਰ। ਲਿਆਓ ਫਿਰ, ਲਿਆਓ ਫਿਰ।
ਸਿਰ ਤੇ ਨਾ ਮੇਰੇ ਚੜੀ ਜਾ, ਮੈਂ ਤੈਨੂੰ ਦੱਸਣ ਡਿਆ ਹੀ।
ਗੱਲਾਂ ਤੇ ਬੜੀਆਂ ਕਰਦੇ ਤੁਸੀਂ ਦੋਵੇਂ ਮਾਂ ਪੁੱਤ, ਤੇ ਹੁਣ
ਹੁਣ ਕੀ ਗੱਡੀ ਕੱਢਣ ਲੱਗਾ? ਹੁਣ ਕੀ?
ਨਹੀਂ ਕੱਢਣੀ। ਚਲੋ ਚਲੋ ਚਲੋ।
ਉਹ ਤੂੰ ਮੇਰੇ ਲਾਗੋਂ ਚੱਲ ਜਾ, ਮੈਂ ਤੈਨੂੰ ਆਖਿਆ ਹੀ ਉਹ।
ਕਿਉਂ ਜਾਵਾਂ? ਕੀ ਕਰਨ ਨੂੰ ਜਾਵਾਂ? ਕੀ ਕਰ ਲੋਗੇ ਤੁਸੀਂ?
ਮੇਰੀ ਸੁਣ ਲੈ ਗੱਲ, ਹਲੇ ਤੇਰੇ ਤੇ ਮੇਰਾ ਹੱਥ ਨਹੀਂ ਉੱਠਿਆ। ਤੇਰਾ ਹਲੇ ਮੰਮੀ ਨੇ ਹਿਸਾਬ ਕਿਤਾਬ ਲਾਇਆ ਵਾ। ਜਿੱਦਣ ਮੇਰਾ ਹੱਥ ਉੱਠ ਗਿਆ ਨਾ, ਤੂੰ ਕੰਨ 'ਚ ਭਾਈ ਨਹੀਂ ਰੜਕਣਾ ਵੇਖੀ।
ਮੈਂ ਵੀ ਤੁਹਾਡੇ ਵਾਸਤੇ ਨਾ ਕੱਲੀ ਬਥੇਰੀ ਆ, ਲੋੜ ਨਹੀਂ ਮੈਨੂੰ ਕਿਸੇ ਦੀ ਹੈਲਪ ਲੈਣ ਦੀ। ਤੁਸੀਂ ਤਾਂ ਲੈਂਦੇ ਜੇ ਨਾ ਚਮਚੇ ਆਪਣੀ ਮਾਂ ਦੇ, ਮੈਂ ਨਹੀਂ ਹੈਗੀ ਏਦਾਂ ਦੀ। ਮੈਂ ਕੱਲੀ ਵੇਖ ਲੂ ਤੁਹਾਨੂੰ ਦੋਨਾਂ ਨੂੰ।
ਅੱਛਾ, ਐਡੀ ਤੂੰ ਸਿਰ ਤੇ ਚੜੀ ਜਾਨੀ ਆ ਹੁਣ।
ਹੂੰ ਹੱਕ ਦੀ ਗੱਲ ਕਰਦੀ ਆ।
ਚੱਲ ਪਰੇ ਹੋ, ਜਿਹੜਾ ਮੈਂ ਕੰਮ ਕਰਨ ਲੱਗਾ ਮੈਨੂੰ ਕਰ ਲੈਣ ਦੇ, ਨਾ ਮੇਰੇ ਮੱਥੇ ਲੱਗ ਏਦਾਂ, ਠੀਕ ਆ?
ਅੱਛਾ, ਹੁਣ ਤੁਹਾਡੇ ਮੈਂ ਮੱਥੇ ਵੀ ਦੁਖਦੀ ਆ ਤੁਹਾਨੂੰ ਹਨਾ?
ਆਹੋ, ਜਾ ਅੰਦਰ ਜਾ।
ਮੈਂ ਅੰਦਰ ਨਹੀਂ ਜਾਣਾ, ਤੁਸੀਂ ਚੱਲ ਜਾਓ ਸਾਈਡ ਤੇ। ਮੈਂ ਤੁਹਾਨੂੰ ਇਹਨੂੰ ਹੱਥ ਨਹੀਂ ਲਾਉਣ ਦੇਣਾ ਮੇਰੇ ਕਹੇ ਤੋਂ ਬਿਨਾ। ਮੇਰੇ ਨਾਲ ਜਾਓਗੇ ਤੇ ਬੇਸ਼ੱਕ ਕੱਢ ਲਓ। ਕੱਲੇ ਚੱਲੇ ਹੋ, ਯਾਰਾਂ ਦੋਸਤਾਂ ਨਾਲ ਇੰਜੋਏ ਕਰਨ ਚੱਲੇ ਹੋ, ਤੇ ਮੈਂ ਨਹੀਂ ਜਾਣ ਦੇਣਾ।
ਜਾਣਾ ਵਾ, ਜਾਣਾ ਵਾ, ਕੰਨ ਖੁੱਲੇ ਆ ਨਾ, ਸੁਣਦਾ ਨਾ? ਚੱਲ ਚੱਲ ਇੱਥੋਂ ਨਿਕਲ ਜਾ, ਮੈਂ ਆਖਿਆ।
ਕੀ ਕਰ ਲਓਗੇ? ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਚਲੋ ਸਾਈਡ ਹੋਵੋ,
ਮੇਰਾ ਰਾਹ ਛੱਡ ਦੇ, ਤੈਨੂੰ ਮੈਂ ਕਿਹਾ ਨਾ ਮੇਰੇ ਮੱਥੇ ਲੱਗ।
ਚੱਲ ਜਾਓ, ਜਾਓ
ਆਕੜ ਵੇਖ ਇਹਦੀ, ਆਕੜ ਵੇਖ, ਚਪੇੜ ਮਾਰਨੀ ਤੇਰੇ।
ਜਾਓ ਜਾਓ।
ਸਾਬੀ, ਕੀ ਹੋਇਆ ਈ ਓ?
ਹੁਣ ਆ ਗਈ ਆ, ਸਿਰ ਚੜ ਗਈ ਓਏ।
ਇਹਦੀ ਇੰਨੀ ਹਿੰਮਤ ਹੈਗੀ ਤੈਨੂੰ ਧੱਕਾ ਮਾਰ ਦੇ?
ਵੇਲਾ ਨੇ ਪੁੱਛਿਆ ਵੀ ਨਹੀਂ, ਭੱਜ ਗਈ ਅੰਦਰ।
ਭੱਜ ਗਈ ਅੰਦਰ ਇਹ ਤੇ ਭੇੜ ਜੀ ਇੰਨੀ ਵੱਧ ਗਈ, ਕੋਈ ਅੰਤ ਨਹੀਂ ਇਹ।
ਮੰਮੀ, ਇਹ ਪਾਣੀ ਸਿਰੋਂ ਲੰਘੀ ਜਾਣ ਡਿਆ ਈ ਹੁਣ, ਤੇ ਮੇਰਾ ਜੀ ਕਾਂਡਿਆ ਵੀ ਇਹਨੂੰ।
ਜੀ ਤੇਰਾ ਕੀ ਕਰਨ ਡਿਆ? ਮੈਨੂੰ ਤੇ ਇਹ ਨੀ ਸਮਝ ਆਉਂਦੀ ਵੀ ਤੇਰੇ ਕੋਲ ਸਾਂਭੀ ਨਹੀਂ ਜਾਂਦੀ। ਇਹਦਾ ਜ਼ਬਾਨ ਹੱਥ ਇਹਦੇ ਟੁੱਕੇ ਨਹੀਂ ਜਾਂਦੇ, ਹੁਣ ਹੱਥ ਵੀ ਚੁੱਕਣ ਡਿਆ ਪਈ ਇਹ।
ਉਹ ਮੈਂ ਗਿਆ ਗਵਾਂਢੀਆਂ ਆਂਢੀਆਂ ਗਵਾਂਢੀਆਂ ਚਾਚਿਆਂ ਤਾਇਆ ਮਿਹਣੇ ਮਾਰਨੇ ਆ ਵੀ ਇਹ ਜਨਾਨੀ ਨੂੰ ਕੁੱਟਦਾ ਵਾ।
ਆਂਢੀਆਂ ਗਵਾਂਢੀਆਂ ਨੂੰ ਇਹ ਤਾਂ ਨਹੀਂ ਨਾ ਪਤਾ ਵੀ ਧੱਕੇ ਵੀ ਮਾਰਦੀ ਹੁਣ।
ਇਹ ਜਿਹੜਾ ਅੱਜ ਇਹਨੇ ਕੰਮ ਕਰਤਾ ਨਾ, ਕੀਤਾ ਕੁੱਟ ਖਾਣ ਵਾਲਾ ਹੀ ਆ।
ਤੇ ਕੁੱਟ ਖਾਣ ਵਾਲਾ ਹੀ ਕੀਤਾ ਵਾ, ਕੱਲਾ ਕੁੱਟ ਖਾਣ ਵਾਲਾ ਨਹੀਂ ਕੀਤਾ ਇਹਨੇ, ਇੱਕ ਪਤਾ ਨਹੀਂ ਕੀ ਕੀ ਸਾਡੇ ਕੋਲ ਹੱਥ ਕਰਾਉਣਾ ਫਿਰ।
ਮੰਮੀ, ਜਾ ਇੱਕ ਵਾਰੀ ਘਰ ਇਹਦਾ ਇਲਾਜ ਜਾ ਕੇ ਅੰਦਰ।
ਉਹ ਤੇ ਮੈਂ ਕਰ ਲੂੰਗੀ, ਪਰ ਤੂੰ ਵੀ ਸੋਚਿਆ ਕਰ, ਗਾੜੀ ਝੁੱਡੂ ਬਣ ਕੇ ਖਲੋਤਾ ਰਹਿਣਾ ਉਹਦੇ।
ਮੰਮੀ, ਜੇ ਮੈਂ ਫੜ ਲਿਆ ਫੇਰ ਛਡਾਉਣੀ ਨਹੀਂ ਉਹ।
ਮੈਂ ਨਹੀਂ ਛਡਾਉਂਦੀ।
ਮੰਮੀ, ਜੁਗਾੜ ਕੋਈ ਇਹੋ ਜਿਹਾ ਲਾਈਏ ਵੀ ਇਹ ਇੱਥੇ ਜੋਗੀ ਵੀ ਨਾ ਰਵੇ ਤੇ ਪਿੱਛੇ ਜੋਗੀ ਵੀ ਨਾ ਰਵੇ।
ਲਾਉਣਾ ਕਿਹੜਾ ਵਾ, ਗੱਲਾਂ ਨਹੀਂ ਕਰੀ ਜੰਨਾ ਵਾ, ਕੋ ਕਰੇਂਗਾ ਵੀ?
ਕੁੱਟਿਆਂ ਨਹੀਂ ਇਹਨੇ ਸੈੱਟ ਆਉਣਾ, ਕੁੱਟਿਆਂ ਨੇ ਸਿਰ ਤੇ ਚੜਨਾ ਸਗੋਂ।
ਆਹੋ, ਤੂੰ ਕੁੱਟ ਖਾਈ ਜਾ, ਸਰੀਕੇ ਦੀਆਂ ਗੱਲਾਂ ਸੁਣੀ, ਜਦੋਂ ਬਾਹਰ ਪਤਾ ਲੱਗਾ ਵੀ ਜਨਾਨੀ ਕੋ ਕੁੱਟ ਖਾਂਦਾ ਵਾ।
ਬਹੁ ਇੱਥੇ। ਮੰਮੀ, ਇਹਨੇ ਇਦਾਂ ਨਹੀਂ ਸੂਤਰ ਆਉਣਾ, ਕੋਈ ਸਕੀਮ ਘੜੀਏ, ਇਹਦਾ ਕਰੀਏ ਕੋਈ ਹੱਲ। ਇਹ ਤੇ ਸਿਰ ਤੇ ਚੜੀ ਜਾਂਦੀ ਹੈ, ਨਾ ਸਾਡੀ ਕੋਈ ਸੁਣਦੀ ਨਾ ਕੋਈ ਸਾਡੀ ਮੰਨਦੀ। ਇਹ ਤੇ ਧੱਕਿਆਂ ਤੱਕ ਆ ਗਈ ਤੇ ਕੱਲ ਨੂੰ ਇਹ ਸਾਨੂੰ ਜੁੱਤੀਆਂ ਮਾਰੂਗੀ।
ਉਹ ਇਹੋ ਗੱਲ ਤੇ ਮੈਂ ਸੋਚਦੀ ਰਹਿਨੀ ਆ ਵੀ ਇਹਦੀ ਹੱਥ ਅੱਗੇ ਤੇ ਜ਼ਬਾਨ ਹੀ ਜ਼ਬਾਨ ਹੀ, ਹੁਣ ਤੇ ਹੱਥ ਵੀ ਖੁੱਲ ਗਏ ਆ।
ਮੰਮੀ, ਕੋਈ ਹਿਸਾਬ ਕਿਤਾਬ ਲਾਈਏ ਇਹਦਾ।
ਹਿਸਾਬ ਕਿਤਾਬ ਤੇ ਬੜੇ ਆ ਲਾਉਣ ਨੂੰ, ਸਕੀਮਾਂ ਬੜੀਆਂ ਵਾ, ਪਰ ਜੇ ਤੂੰ ਮੇਰੀ ਮੰਨੀ ਜਾਏ, ਜਿੱਦਾਂ ਜਿੱਦਾਂ ਮੈਂ ਕਹੀ ਜਾਊਂ ਉਦਾਂ ਉਦਾਂ ਫਿਰ ਕਰੀ ਜਾਈਂ।
ਹਾਂ, ਦੱਸੋ ਕਰਨਾ ਕੀ, ਦੱਸੋ।
ਦੱਸੂਗੀ ਤੈਨੂੰ ਮੈਂ ਗਾੜੀ ਗਾੜੀ ਵੀ ਕੀ ਕਰਨਾ ਵਾ, ਜਦੋਂ ਕਰੇਂਗਾ ਉਦੋਂ ਮੈਨੂੰ ਪੁੱਛ ਲਈ ਕੀ ਕਰਨਾ।
ਇਹਦਾ ਨਹੀਂ ਤੇ ਅੰਦਰ ਹੀ ਪਈ ਦਾ ਰ- ਗਲ ਨਾ ਘੁੱਟਦਾ ਮੈਂ ਹੁਣੇ ਹੀ।
ਫਿੱਟੇ ਮੂੰਹ ਤੇਰਾ, ਆ ਕੀ ਆ? ਪਹਿਲਾਂ ਹੀ ਦੱਸ ਦੇ, ਗਾਲ ਘੁੱਟ ਦੇ। ਜਿੱਦਾਂ ਮੈਂ ਕਹਿੰਨੀ ਆ ਨਾ, ਹਾਂ ਤੇਰੀ ਸਕੀਮ ਨਹੀਂ ਚੱਲਣੀ, ਜਿੱਦਾਂ ਮੈਂ ਤੈਨੂੰ ਕਹੂੰਗੀ ਨਾ ਉਦਾਂ ਹੀ ਕਰਨਾ ਹੀ ਫਿਰ।
ਮੰਮੀ ਦੱਸੋ, ਕੋਈ ਨਹੀਂ ਦੱਸੀ ਜਾਓ, ਮੈਂ ਕਰੀ ਜਾਣਾ।
ਦੱਸੀ ਜਾਊਂਗੀ, ਕਰਨਾ ਤੂੰ ਹੀ ਓ।
ਹਾਂ, ਕੋਈ ਨਹੀਂ।
ਫਿਰ ਮੇਰੇ ਕਹਿਣੇ ਤੋਂ ਨਹੀਂ ਮੁੱਕਰਨਾ ਵੀ ਆ ਮੰਮੀ ਏਦਾਂ ਨਹੀਂ ਕਰਨਾ।
ਉਹ ਨਹੀਂ ਮੁੱਕਰਦਾ, ਨਹੀਂ ਮੁੱਕਰਦਾ।
ਕਿਉਂ ਵੀ ਆਪਣੀ ਮਰਜ਼ੀ ਨਹੀਂ ਕਰਨੀ, ਮੇਰੀ ਮਰਜ਼ੀ ਚੱਲੂ ਫਿਰ।
ਓਏ ਅੱਗੇ ਵੀ ਤੇ ਤੁਹਾਡੀ ਚੱਲਦੀ ਆਈ ਆ।
ਬਸ ਫਿਰ ਇਹ ਕਹਿਣੇ ਤੇ ਫਿਰ ਚੱਲ ਰਹੀ ਫਿਰ।
ਠੀਕ ਆ, ਦਫਾ ਕਰ ਇਹਨੂੰ। ਉਹੀ ਗੱਲ ਫੇਰ ਦਿਮਾਗ ਅੱਗੇ ਆ ਜਾਂਦੀ ਆ ਇਹਦੇ। ਲਾ ਲਾਂਗੇ ਆਪੇ ਬਾਅਦ ਚ ਛਾੜ, ਪੁਰਾਣੀਆਂ ਨਹੀਂ ਭੁੱਲਦੀਆਂ। ਮੰਜੇ ਤੇ ਵੀ ਮੇਰਾ ਬਹਿਣ ਨੂੰ ਜੀ ਨਹੀਂ ਕਰਨ ਡਿਆ ਹੁਣ ਤੇ।
ਹਾਏ, ਮੈਨੂੰ ਕਿੰਨੀ ਕਾਹਲੀ ਪੈਣ ਡਈ ਆ। ਮੰਮੀ ਵੀ ਬਾਹਰ ਹੀ ਬੈਠੇ, ਅੰਦਰ ਆਉਣ ਹੀ ਨਹੀਂ ਡਏ ਤੇ ਸਾਬੀ ਵੀ ਆਣ ਕੇ ਮੰਮੀ ਲਾਗੇ ਬਹਿ ਗਏ ਆ। ਦੀਦੀ ਮਨਜੀਤ ਤੇ ਕਹਿੰਦੀ ਮੈਂ ਮੰਮੀ ਨੂੰ ਦੱਸਦੀ, ਲੱਗਦਾ ਦੀਦੀ ਨੇ ਦੱਸਿਆ ਹੀ ਨਹੀਂ ਮੰਮੀ ਨੂੰ। ਹਾਏ, ਉਲਟੀ ਵਾਲਾ ਹੀ ਮਨ ਬਣ ਡਿਆ ਮੇਰਾ ਤੇ। ਇੱਦਾਂ ਮੈਂ ਪੇਕੇ ਜੇ ਬਿਮਾਰ ਹੋਣਾ, ਮੰਮੀ ਨੇ ਮੇਰੀ ਨੇ ਸਰਾਣੋਂ ਹੀ ਨਹੀਂ ਮੇਰੇ ਉੱਠਣਾ, ਆਹ ਚੀਜ਼ ਖਾ ਲਾ ਪੁੱਤ, ਆਹ ਲੈ ਲਾ। ਹਾਏ, ਹੁਣ ਵੀ ਮੰਮੀ ਆਉਂਦੇ ਤੇ ਮੈਂ ਦੱਸਾਂ। ਕਾਹਲੀ ਪਈ ਜਾਣ ਡਈ, ਪਤਾ ਨਹੀਂ ਕੀ ਹੋਣ ਡਿਆ ਈ, ਮੈਨੂੰ ਸਮਝ ਹੀ ਨਹੀਂ ਲੱਗਣ ਡਈ। ਸਿਰ ਵੀ ਨਾਲ ਦੁਖਣ ਡਿਆ। ਕੁਛ ਖਾਣੀ ਆ ਉੱਠ ਕੇ, ਸੁਣਾ ਜਾਵੇ, ਮੈਨੂੰ ਲੱਗਦਾ ਮੈਨੂੰ ਖੋਤ ਨਹੀਂ ਪਈ।